ਖਾਲਸਾਈ ਜਾਹੋ ਜਲਾਲ ਤੇ ਚੜ੍ਹਦੀ ਕਲਾ ਦੇ ਪ੍ਰਤੀਕ ਕੌਮੀ ਤਿਉਹਾਰ hollamohalla ਦਾ ਸ਼੍ਰੀ anandpursahib ਤੋਂ ਆਗਾਜ਼ ਹੋ ਚੁੱਕਿਆ ਹੈ ਤੇ ਤਸਵੀਰਾਂ ਤੁਹਾਨੂੰ anandpursahib ਵਿਖੇ ਦੂਜੇ ਪੜਾਅ ਦੇ ਮਨਾਏ ਜਾ ਰਹੇ ਹੋਲੇ ਮਹੱਲੇ ਦੇ ਪਹਿਲੇ ਦਿਨ ਦੀਆਂ ਦਿਖਾ ਰਹੇ ਹਾਂ, ਜਿੱਥੇ ਨਿਰਮਲ ਭੇਖ ਦੇ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਅਗੰਮਪੁਰ ਤੋਂ ਸਜਾਇਆ ਗਿਆ ਹੈ ਤੇ ਇਹ ਮਨਮੋਹਕ ਤਸਵੀਰਾਂ ਖਾਲਸਾ ਹੀ ਜਾਹੋ ਜਲਾਲ, ਖਾਲਸਾ ਹੀ ਚੜ੍ਹਦੀ ਕਲਾ, ਸੂਰਵੀਰਤਾ, ਨਿਰਭੈਤਾ ਦੀਆਂ ਤਸਵੀਰਾਂ ਜਿਹੜੀਆਂ anandpursahib ਦੀ ਇਸ ਪਵਿੱਤਰ ਧਰਤੀ ਤੋਂ ਇਸ ਸਮੇਂ ਦੇਖਣ ਨੂੰ ਮਿਲ ਰਹੀਆਂ ਨੇ। ਕਿਉਂਕਿ ਤੁਹਾਨੂੰ ਦੱਸ ਦਈਏ ਕਿ 6 ਰੋਜ਼ਾ ਕੌਮੀ ਤਿਉਹਾਰ hollamohalla ਦੇ ਪਹਿਲੇ 3 ਦਿਨ 10 ਤਰੀਕ ਤੋਂ ਲੈ ਕੇ 12 ਤਰੀਕ ਤੱਕ ਕੀਰਤਪੁਰ ਸਾਹਿਬ ਵਿਖੇ hollamohalla ਮਨਾਇਆ ਗਿਆ ਤੇ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕਰਨ ਉਪਰੰਤ ਨਿਰਮਲ ਭੇਖ ਦੇ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲਿਆਂ ਦੀ ਅਗਵਾਈ ਹੇਠ ਸਮੁੱਚੇ ਨਿਰਮਲ ਭੇਖ ਦੇ ਵੱਲੋਂ ਸਾਂਝੇ ਤੌਰ ਤੇ ਅਗੰਮਪੁਰ ਤੋਂ ਜਿਹੜਾ ਸ਼ੁਰੂ ਕੀਤਾ ਗਿਆ ਹੈ ਤੇ ਪੰਜ ਪਿਆਰਿਆਂ, ਪੰਜ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਹੇਠ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਪੜਾਅ ਦਰ ਪੜਾਅ ਅੱਗੇ ਵਧ ਰਿਹਾ ਹੈ ਤੇ ਮਨਮੋਹਕ ਤਸਵੀਰਾਂ, ਦਿਲ ਖਿੱਚਵੀਆਂ ਤਸਵੀਰਾਂ anandpursahib ਦੀ ਇਸ ਮੁਕੱਦਸ ਧਰਤੀ ਤੋਂ ਦੇਖਣ ਨੂੰ ਮਿਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸੁੰਦਰ ਜਿਹੜੀ ਪਾਲਕੀ ਹੈ ਉਹ ਰੰਗ ਬਰੰਗੇ ਫੁੱਲਾਂ ਦੇ ਨਾਲ ਪਾਲਕੀ ਸਾਹਿਬ ਨੂੰ ਜਿਹੜਾ ਸਜਾਇਆ ਗਿਆ ਹੈ ਤੇ ਇਸ ਤੋਂ ਇਲਾਵਾ ਪੰਜ ਪਿਆਰਿਆਂ, ਪੰਜ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਤੁਹਾਨੂੰ ਜਿਹੜਾ ਦੱਸ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਨਗਰ ਕੀਰਤਨ ਹੈ ਉਹ ਪੜਾਅ ਦਰ ਪੜਾਅ ਅੱਗੇ ਵਧੇਗਾ। ਫੁੱਲਾਂ ਦੀ ਜਿਹੜੀ ਵਰਖਾ ਹੈ ਉਹ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਜੇਕਰ ਦੁਆਬੇ ਦੀ ਸੰਗਤ ਦੀ ਗੱਲ ਕੀਤੀ ਜਾਵੇ ਤਾਂ ਦੁਆਬੇ ਦੀ ਸੰਗਤ ਦੇ ਵੱਲੋਂ ਇਹ ਫੁੱਲ ਜਿਹੜੇ ਨੇ ਉਹ ਹਰ ਸਾਲ ਇੱਕ ਟਰਾਲੀ ਦੇ ਵਿੱਚ ਭਰ ਕੇ, ਟਰੈਕਟਰਾਂ ਦੇ ਵਿੱਚ ਭਰ ਕੇ ਲਿਆਂਦੇ ਜਾਂਦੇ ਨੇ, ਤਾਂ ਜੋ ਗੁਰੂ ਸਾਹਿਬ ਜਦੋਂ ਮਹੱਲਾ ਜਦੋਂ ਪਹਿਲਾ ਦਿਨ ਨਗਰ ਕੀਰਤਨ ਸਜਾਇਆ ਜਾਂਦਾ ਹੈ ਤਾਂ ਪੰਜ ਪਿਆਰਿਆਂ, ਪੰਜ ਨਿਸ਼ਾਨਚੀ ਸਿੰਘਾਂ ਤੇ ਖਾਸ ਤੌਰ ਤੇ ਸਾਹਿਬੇ ਕਮਾਲ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਆ ਹੋਇਆ ਜਿਹੜਾ hollamohalla ਹੈ ਉਸ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਜਿਹੜੀ ਸ਼ਮੂਲੀਅਤ ਕੀਤੀ ਜਾ ਸਕੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਦੇ ਉੱਪਰ ਜਿਹੜੇ ਫੁੱਲਾਂ ਦੀ ਵਰਖਾ ਕੀਤੀ ਜਾ ਸਕੇ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੈਂਡ ਪਾਰਟੀਆਂ ਜਿਹੜੀਆਂ ਨੇ ਉਹ ਮਨਮੋਹਕ ਧੁਨਾਂ ਜਿਹੜੀਆਂ ਇਸ ਸਮੇਂ ਆਪਣੇ ਬੈਂਡ ਦੇ ਉੱਪਰ ਵਜਾ ਰਹੀਆਂ, ਗੱਤਕਾ ਪਾਰਟੀਆਂ ਗੱਤਕਾ ਜਿਹੜੀਆਂ ਖੇਡ ਰਹੀਆਂ ਨੇ। ਇਹ PTC News ਦੇ ਫੇਸਬੁੱਕ ਪੇਜ ਦੇ ਉੱਪਰ ਜਿਹੜਾ ਤੁਸੀਂ ਲਾਈਵ ਦੇਖ ਰਹੇ ਹੋ, ਸੰਗਤਾਂ ਜੈਕਾਰੇ ਜਿਹੜੀਆਂ ਗਜਾ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਇਸ ਸਮੇਂ ਉਹ ਲਾਈਵ ਤਸਵੀਰ ਤੁਸੀਂ ਦੇਖ ਰਹੇ ਹੋ hollamohalla ਦੀ। ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਿੱਖ ਪਰਿਵਾਰ ਚੈਰੀਟੇਬਲ ਟਰਸਟ ਬਟਾਲਾ, ਬਟਾਲੇ ਦੀ ਸੰਗਤ ਹੈ, ਮਾਝੇ ਦੀ ਸੰਗਤ, ਜਿਵੇਂ ਮੈਂ ਪਹਿਲਾਂ ਕਿਹਾ ਹੈ, ਮਾਝਾ ਮਾਲਵਾ ਦੁਆਬਾ, ਦਿੱਲੀ ਬੰਬੇ ਬੁਢਲਾਡਾ, ਕੁੱਲ ਦੁਨੀਆ ਦਾ ਸਾਂਝਾ ਮੇਲਾ, ਸਾਰਾ ਹੀ Punjab ਆ ਗਿਆ ਵੇਖਣ anandpursahib ਦਾ ਮੇਲਾ। ਸੋ ਮਾਝੇ ਦੀ ਗੱਲ ਹੋਵੇ, ਦੁਆਬੇ ਦੀ ਗੱਲ ਹੋਵੇ ਜਾਂ Punjab ਦੇ ਕਿਸੇ ਵੀ ਖੇਤਰ ਦੀ ਗੱਲ ਹੋਵੇ ਜਾਂ ਫਿਰ ਇਹ ਕਹਿ ਲਿਆ ਜਾਵੇ ਕਿ ਭਾਰਤ ਦੇ ਕੋਨੇ-ਕੋਨੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜਿਹੜੀ ਨਤਮਸਤਕ ਹੋਣ ਦੇ ਲਈ ਇੱਥੇ ਪੁੱਜਦੀ ਹੈ। ਸੋ ਬਹੁਤ ਖੂਬਸੂਰਤ ਤਸਵੀਰ, ਇਹ ਨੌਜਵਾਨ ਵੀਰ ਟਰਾਲੀ ਦੇ ਵਿੱਚ ਜਿਹੜਾ ਇਹਨਾਂ ਨੇ ਫੁੱਲ ਭਰੇ ਨੇ ਤੇ ਫੁੱਲਾਂ ਦੀ ਵਰਖਾ ਪੰਜ ਪਿਆਰਿਆਂ, ਪੰਜ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਦੇ ਵਿੱਚ ਜਦੋਂ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਜਿਹੜਾ ਸਜਾਇਆ ਜਾ ਰਿਹਾ ਤੇ ਫੁੱਲਾਂ ਦੀ ਵਰਖਾ ਜਿਹੜੀ ਆ ਉਹ ਲਗਾਤਾਰ ਕੀਤੀ ਜਾ ਰਹੀ ਹੈ। ਸੋ ਬੇਹੱਦ ਖੂਬਸੂਰਤ ਤਸਵੀਰ, ਦਿਲ ਖਿੱਚਵੀਂ ਜਿਹੜੀ ਤਸਵੀਰ ਹੈ ਉਹ ਇਸ ਸਮੇਂ anandpursahib ਦੀ ਇਸ ਧਰਤੀ ਤੋਂ ਤੁਸੀਂ ਦੇਖ ਸਕਦੇ ਹੋ।
ਸੋ ਇਹ ਤਸਵੀਰ anandpursahib ਤੋਂ ਇਸ ਸਮੇਂ ਲਾਈਵ ਤੁਸੀਂ ਦੇਖ ਰਹੇ ਹੋ। ਕੋਸ਼ਿਸ਼ ਕਰਾਂਗੇ ਸੰਗਤਾਂ ਦੇ ਨਾਲ ਵੀ ਗੱਲਬਾਤ ਕਰੀਏ, ਕਿਉਂਕਿ ਹਰ ਸਾਲ ਇਹ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ, ਸਾਲ ਭਰ ਜਿਹੜਾ ਹੈ ਇੰਤਜ਼ਾਰ ਕਰਨਾ ਪੈਂਦਾ ਹੈ। ਸੋ ਸੁੰਦਰ ਪਾਲਕੀ ਸਾਹਿਬ ਦੇ ਉੱਪਰ ਫੁੱਲਾਂ ਦੀ ਜਿਹੜੀ ਵਰਖਾ ਕੀਤੀ ਜਾ ਰਹੀ ਹੈ ਨੌਜਵਾਨ ਵੀਰਾਂ ਦੇ ਵੱਲੋਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਸ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ। ਸੋ ਸੰਗਤ ਆਪ ਜਿਹੜੀ ਸੇਵਾ ਕਰਦੀ ਹੈ, ਸੰਗਤ ਦੇ ਵੱਲੋਂ ਆਪ ਜਿਹੜਾ ਉਹ ਲਗਾਤਾਰ ਉਹ ਪੜਾਅ ਦਰ ਪੜਾਅ ਜਿਹੜਾ ਅੱਗੇ ਵਧਿਆ ਜਾਂਦਾ। ਮੈਂ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ। ਲਾਈਵ ਜਿਹੜੀ ਤਸਵੀਰ ਹੈ ਇਸ ਸਮੇਂ PTC NEWS ਦੇ ਫੇਸਬੁੱਕ ਪੇਜ ਦੇ ਉੱਪਰ ਚੱਲ ਰਹੀ ਹੈ। ਬਾਬਾ ਜੀ, ਲਾਈਵ ਤਸਵੀਰ ਚੱਲ ਰਹੀ ਹੈ, ਕੀ ਕਹੋਗੇ ਅੱਜ ਪੂਰਾ ਜਾਹੋ ਜਲਾਲ ਚੜ੍ਹਦੀ ਕਲਾ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਜੀ?
ਇਹ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਬੜੀ ਖੁਸ਼ੀ ਹੈ। ਇਹ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਇਹ ਬਰਕਤਾਂ ਬਖਸ਼ਿਸ਼ ਕੀਤੀਆਂ। ਜਿਹੜਾ hollamohalla ਹੈ, ਉਹਦਾ ਮਤਲਬ ਇਹ ਹੈ, ਜਦੋਂ ਮਹਾਰਾਜ ਨੇ ਇਸ ਖਾਲਸਾ ਪੰਥ ਸਾਜਿਆ ਹੈ, ਸਾਜਣ ਤੋਂ ਬਾਅਦ ਆਪਣੇ ਸਿੱਖਾਂ ਵਿੱਚ ਖੁਸ਼ੀ ਭਰਨ ਵਾਸਤੇ, ਆਪਣੇ ਸਿੱਖਾਂ 'ਚ ਪਿਆਰ ਭਰਨ ਵਾਸਤੇ ਆਪਣੇ ਸਿੱਖਾਂ ਨੂੰ ਹੁਕਮ ਕੀਤਾ ਸੀ, ਸਾਰੇ ਸਿੱਖ ਆ ਕੇ ਬੜੇ ਚਾਅ ਦੇ ਨਾਲ, ਬੜੇ ਖੁਸ਼ੀ ਦੇ ਨਾਲ ਇਹ ਹੋਲੇ ਮਹੱਲੇ ਦਾ ਪਵਿੱਤਰ ਦਿਹਾੜਾ ਮਨਾਉਣਾ ਚਾਹੀਦਾ ਹੈ ਅਤੇ ਕਲਗੀਧਰ ਦੀ ਖੁਸ਼ੀ ਲੈਣੀ ਚਾਹੀਦੀ ਹੈ।
ਸੋ ਬਿਲਕੁਲ ਜਿਸ ਤਰੀਕੇ ਦੇ ਨਾਲ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਸਾਲ ਭਰ, ਉਹਨਾਂ ਤਿਆਰੀਆਂ ਦੇ ਬਾਰੇ ਵੀ ਦੱਸੋ, ਕਿਉਂਕਿ ਬੜੀ ਵੱਡੀ ਸੰਗਤ ਜਿਹੜੀ ਇੱਥੇ ਪੁੱਜਦੀ ਹੈ।
ਇਹ ਕਲਗੀਧਰ ਦੀ ਕਿਰਪਾ ਹੈ। ਇਹ ਮਹਾਰਾਜ ਨੇ ਆਪਣੇ ਖਾਲਸਾ ਪੰਥ ਜਿਹੜਾ ਹੈ, ਜਦੋਂ ਮਹਾਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਉਦੋਂ ਤੋਂ ਇਹ ਵਿਸਾਖੀ ਔਰ ਦੀਵਾਲੀ, ਇਹ ਦੋ ਤਿਉਹਾਰ ਬੜੇ ਚਾਵਾਂ ਨਾਲ ਮਨਾਏ ਜਾਂਦੇ ਸਨ। ਜਦੋਂ ਮਹਾਰਾਜ ਨੇ ਦੇਖਿਆ ਕਿ ਜਿਹੜੇ ਆਪਣੇ ਖਾਲਸਾ ਪੰਥ ਹੈ, ਜਿਹੜੇ ਕੁਝ ਮਹਾਰਾਜ ਨੇ ਗਰੀਬ ਸਿੱਖ ਹਨ, ਉਹਨਾਂ ਦੀ ਇੱਕ ਉਹ ਅੰਦਰ ਬਣਨੀ ਜੋਸ਼ ਨਹੀਂ ਬਣ ਰਿਹਾ। ਮਹਾਰਾਜ ਨੇ ਗੁਲਾਮੀ ਨੂੰ ਖਤਮ ਕਰਨ ਵਾਸਤੇ ਇਹ ਹੋਲੇ ਦਾ ਤਿਉਹਾਰ ਬਣਾਇਆ ਸੀ, ਆਰੰਭ ਕੀਤਾ ਸੀ। ਇਹ ਕਲਗੀਧਰ ਪਾਤਸ਼ਾਹ ਨੇ 5 ਸਾਲ ਸੰਨ 1700, 1701, 2, 3, 4 ਨੂੰ ਕਲਗੀਧਰ ਪਾਤਸ਼ਾਹ ਮਹਾਰਾਜ anandpursahib ਛੱਡਦੇ ਹਨ। ਤੇ ਮਹਾਰਾਜ ਕਹਿੰਦੇ ਸਨ ਵੀ ਜਿੰਨਾ ਚਿਰ ਸਿੱਖਾਂ ਨੇ ਪੁੱਛਿਆ ਮਹਾਰਾਜ ਵੀ ਹੁਣ ਕਦੋਂ ਦਰਸ਼ਨ ਹੋਣਗੇ, ਮਹਾਰਾਜ ਕਹਿੰਦੇ ਹੁਣ ਮੇਰੇ ਹੋਲੇ ਮਹੱਲੇ ਦੇ ਖਾਲਸੇ ਪੰਥ ਵਿੱਚ ਦਰਸ਼ਨ ਹੋਣਗੇ। ਇਸ ਕਰਕੇ ਐਡਾ ਵੱਡਾ ਇਕੱਠ ਹੁੰਦਾ ਇੱਥੇ।
ਸੋ ਬਿਲਕੁਲ ਖਾਲਸਾ ਪੰਥ ਨੂੰ ਜਿਹੜਾ ਗੁਰੂ ਸਾਹਿਬ ਵੱਲੋਂ ਬਖਸ਼ਿਆ ਗਿਆ hollamohalla, ਤੇ ਗੁਰੂ ਸਾਹਿਬ ਨੇ ਜਿਵੇਂ ਕਿਹਾ ਕਿ ਹੋਲੇ ਮਹੱਲੇ ਦੇ ਵਿੱਚ ਮੇਰੇ ਦਰਸ਼ਨ ਹੋਣਗੇ। ਅੱਜ ਪੂਰੇ ਨਿਰਮਲ ਭੇਖ ਦੇ ਵੱਲੋਂ ਸਮੁੱਚੇ ਰੂਪ ਦੇ ਵਿੱਚ ਇਕੱਤਰ ਹੋ ਕੇ ਜਿਹੜਾ ਇਹ ਨਗਰ ਕੀਰਤਨ ਹੈ ਉਹ ਸਜਾਇਆ ਜਾ ਰਿਹਾ ਤੇ ਜਾਹੋ ਜਲਾਲ ਜਿਹੜਾ ਖਾਲਸੇ ਦਾ ਉਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਪ੍ਰੋਗਰਾਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ 3 ਦਿਨ ਲਗਾਤਾਰ ਪ੍ਰੋਗਰਾਮ ਚੱਲਣੇ ਨੇ। ਅੱਜ ਪਹਿਲਾ ਦਿਨ ਹੈ। ਅੱਜ ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਾਠ ਆਰੰਭ ਕੀਤੇ ਗਏ, ਉੱਥੇ ਨਿਰਮਲ ਭੇਖ ਦੇ ਵੱਲੋਂ ਜਿਹੜਾ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਦੇਰ ਸ਼ਾਮ ਜਿਹੜਾ ਬੁੱਢਾ ਦਲ ਦੀ ਅਗਵਾਈ ਦੇ ਵਿੱਚ 2 ਰੋਜ਼ਾ ਜਿਹੜੇ ਅੰਤਰਰਾਸ਼ਟਰੀ ਗੱਤਕਾ ਮੁਕਾਬਲੇ ਵੀ ਕਰਵਾਏ ਜਾਣਗੇ। ਸੰਤ ਮਹਾਂਪੁਰਸ਼ ਸਾਡੇ ਨਾਲ ਹੋਰ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਕਹੋਗੇ ਬਾਬਾ ਜੀ, ਬੜਾ ਜਾਹੋ ਜਲਾਲ ਜਿਹੜਾ ਦੇਖਣ ਨੂੰ ਮਿਲਿਆ, ਸਾਲ ਭਰ ਜਿਹੜੀ ਸੰਗਤ ਤਿਆਰੀ ਕਰਦੀ ਹੈ ਤੇ ਅੱਜ ਜਿਹੜਾ ਉਹ ਦਿਨ ਆ ਗਿਆ ਹੈ ਹੋਲੇ ਮਹੱਲੇ ਦਾ।
ਅਸੀਂ ਹਰੇਕ ਸਾਲ ਨਿਰਮਲ ਭੇਖ ਵੱਲੋਂ ਜੋ ਨਗਰ ਕੀਰਤਨ ਕੀਤਾ ਜਾਂਦਾ ਹੈ, ਜਿਵੇਂ ਆਪਾਂ ਕਹਿੰਦੇ ਨਾ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਪੰਥ ਦਾ ਹੋਲਾ ਕੇਸਗੜ੍ਹ ਧਰਤੀ ਤੇ ਮਨਾਇਆ ਜਾਂਦਾ ਹੈ। ਅੱਜ ਜੋ ਦੇਖਣ ਨੂੰ ਜਾਲੋ ਰਹਾ ਨਗਰ ਕੀਰਤਨ ਚੱਲ ਰਿਹਾ ਹੈ, ਪੰਜ ਪਿਆਰਿਆਂ ਦੀ ਗਵਾਹੀ ਦੇ ਵਿੱਚ ਸਤਿਗੁਰਾਂ ਦੀ ਸਤਰ ਸਾਇਆ ਅੰਦਰ ਨਿਰਮਲ ਭੇਖ ਦੀ ਗਵਾਹੀ ਅੰਦਰ ਚੱਲ ਰਿਹਾ ਹੈ। ਸਮੁੱਚੀਆਂ ਸੰਗਤਾਂ ਨਗਰ ਕੀਰਤਨ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰ ਰਹੀਆਂ ਹਨ। ਉੱਥੇ ਅਸੀਂ ਦੇਸਾਂ ਪ੍ਰਦੇਸਾਂ ਵਿੱਚ ਬੈਠੀਆਂ ਸੰਗਤਾਂ ਨੂੰ, ਹਿੰਦੁਸਤਾਨ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਇਸੇ ਤਰੀਕੇ ਦੇ ਨਾਲ ਹੋਰ ਸੰਤਾਂ ਮਹਾਂਪੁਰਸ਼ਾਂ ਨਾਲ ਗੱਲ ਕਰਦੇ ਹਾਂ। ਬਾਬਾ
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਗੀਧਰ ਪਾਤਸ਼ਾਹ ਮਹਾਰਾਜ ਖੁਸ਼ੀ ਲੈਣ ਵਾਸਤੇ ਆਣਾ, ਮਹਾਰਾਜ ਦੀ ਖੁਸ਼ੀ ਲੈਣ ਵਾਸਤੇ ਆਣਾ ਹੈ।
ਅੱਜ ਆਪ ਸਭ ਮਾਈ ਭਾਈ ਸੰਗਤਾਂ ਜਾਣਦੀਆਂ ਹਨ ਕਿ ਨਿਰਮਲ ਭੇਖ ਵੱਲੋਂ ਇਹ ਮਹਾਨ ਨਗਰ ਕੀਰਤਨ ਪਰੰਪਰਾ ਦੇ ਅਨੁਸਾਰ ਗੁਰਦੁਆਰਾ ਬਾਬਾ ਦਲੀਪ ਸਿੰਘ ਜੀ ਡੁਮੇਲੀ ਵਾਲਿਆਂ ਦੇ ਅਸਥਾਨ ਤੋਂ ਚੱਲ ਕੇ ਪੜਾਅ ਦਰ ਪੜਾਅ ਹੁੰਦਾ ਹੋਇਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਪੂਰਨ ਹੋਵੇਗਾ।
ਤੇ ਜਿੱਥੇ ਮਹਾਰਾਜ ਨੇ ਸਾਰੇ ਸੰਗਤਾਂ ਨੂੰ ਖੁਸ਼ੀ ਪਾਉਣੀ ਆ, ਤੇ ਜਿੱਥੇ ਮਹਾਰਾਜ ਨੇ ਆਪ hollamohalla ਖੇਡੇ।
ਸਭ ਮਾਈ ਭਾਈ ਸੰਗਤਾਂ ਨੂੰ ਹੋਲੇ ਮਹੱਲੇ ਦੇ ਸੰਬੰਧ ਵਿੱਚ ਲੱਖ ਲੱਖ ਵਧਾਈਆਂ ਹੋਣ। ਦੇਸਾਂ ਪ੍ਰਦੇਸਾਂ 'ਚ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਦਾਸ ਸਾਰੀ ਸੰਗਤ ਨੂੰ ਬੇਨਤੀ ਕਰਦਾ ਹੈ ਕਿ ਦਸਵੇਂ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਚਲਾਈ ਹੋਈ ਮਰਯਾਦਾ ਅਨੁਸਾਰ ਤਖਤ ਸ੍ਰੀ anandpursahib ਵਿਖੇ ਪਹੁੰਚ ਕੇ ਹੋਲੇ ਮਹੱਲੇ ਦੇ ਤਿਉਹਾਰ ਤੇ ਆਪੋ ਆਪਣੀ ਹਾਜ਼ਰੀ ਲਵਾਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬੇਨਤੀ ਪ੍ਰਵਾਨ ਕਰੋ। ਫੇਰ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਇਹ ਤਸਵੀਰ ਜਿਹੜੀ anandpursahib ਦੀ ਮਨਮੋਹਕ ਤਸਵੀਰ, ਜਦੋਂ hollamohalla ਦਾ ਪਹਿਲਾ ਦਿਨ, ਹੋਲੇ ਮਹੱਲੇ ਦਾ ਆਗਾਜ਼ ਤੇ ਸੰਗਤਾਂ ਜਿੱਥੇ ਸ਼ਰਧਾ ਤੇ ਚਾਅ ਦੇ ਨਾਲ ਲੱਖਾਂ ਦੀ ਤਾਦਾਦ ਦੇ ਵਿੱਚ anandpursahib ਵਿਖੇ ਨਤਮਸਤਕ ਹੋਣ ਲਈ ਪੁੱਜ ਰਹੀ ਆ, ਉੱਥੇ ਸਮੁੱਚੇ ਨਿਰਮਲ ਭੇਖ ਦੇ ਵੱਲੋਂ ਅੱਜ ਜਿਹੜਾ ਉਹ ਨਗਰ ਕੀਰਤਨ ਜਿਹੜੇ ਆਰੰਭ ਕੀਤੇ ਗਏ ਨੇ। ਸੋ ਨਿਰਮਲ ਭੇਖ ਉਹ ਤੁਸੀਂ ਦੇਖ ਸਕਦੇ ਹੋ ਕਿ ਪਾਲਕੀ ਨੂੰ ਜਿਹੜਾ ਉਹ ਖੂਬਸੂਰਤ ਪਾਲਕੀ ਨੂੰ ਸਜਾਇਆ ਗਿਆ ਹੈ ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਉਹ ਨਤਮਸਤਕ ਹੋ ਰਹੀ ਹੈ। ਵੀ ਲਗਾਤਾਰ ਇਸੇ ਤਰੀਕੇ ਦੇ ਨਾਲ ਤੁਹਾਨੂੰ ਹੋਲੇ ਮਹੱਲੇ ਦੇ ਵੱਖ-ਵੱਖ ਰੰਗ ਜਿਹੜੇ ਉਹ PTC News ਦੇ ਫੇਸਬੁੱਕ ਪੇਜ ਤੇ PTC News channel ਦੇ ਉੱਪਰ ਲਗਾਤਾਰ ਜਿਹੜਾ ਹੈ ਉਹ ਦਿਖਾਵਾਂਗੇ, ਕਿਉਂਕਿ ਸਾਲ ਬਾਅਦ hollamohalla ਆਉਂਦਾ ਹੈ ਤੇ ਸਾਲ ਭਰ ਸਿੱਖ ਸੰਗਤਾਂ ਜਿਹੜੀਆਂ ਨੇ ਹੋਲੇ ਮਹੱਲੇ ਦੀ ਤਿਆਰੀ ਜਿਹੜੀਆਂ ਉਹ ਕਰਦੀਆਂ ਨੇ। ਸੋ ਇਹ ਬੇਹੱਦ ਦਿਲ ਖਿੱਚਵੀਆਂ ਤਸਵੀਰਾਂ, ਮਨਮੋਹਕ ਤਸਵੀਰਾਂ ਲੈ ਕੇ ਤੁਹਾਡੇ ਨਾਲ PTC News ਦੇ ਡਿਜੀਟਲ ਪਲੇਟਫਾਰਮ ਤੇ ਮੈਂ VS ਚਾਨਾ anandpursahib ਤੋਂ ਜੁੜਿਆ ਹੋਇਆ ਸੀ ਤੇ ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰੀਕੇ ਦੀਆਂ ਤਸਵੀਰਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।